ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੜ ਜਾ ਵਿਚਾਲੇ ਬੰਦੇ ਦੇਖ ਕੇ।
ਇਸਲਾਮਿਕ ਅੱਤਵਾਦ ਹਾਏ ਹਾਏ
ਹਾਏ ਹਾਏ ਹਾਏ ਹਾਏ।
ਇਸਲਾਮਿਕ ਅੱਤਵਾਦ ਹਾਏ ਹਾਏ
ਹਾਏ ਹਾਏ ਹਾਏ।
ਅੱਤਵਾਦ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਅੱਤਵਾਦ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਦੋਸ਼ੀਆਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਬੇਕਸੂਰ ਹਿੰਦੂਆਂ ਦੇ ਤੇ ਹਤਿਆਰਿਆਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਇਸਲਾਮਿਕ ਅੱਤਵਾਦ ਹਾਏ ਹਾਏ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹਾਏ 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 ਹਾਏ।
ਇਸਲਾਮਿਕ ਅੱਤਵਾਦ ਹਾਏ ਹਾਏ
ਹਾਏ ਹਾਏ ਹਾਏ ਹਾਏ।
ਅੱਜ ਅਸੀਂ ਸਨਾਤਨ ਧਰਮ ਸਭਾ ਮਾਨਸਾ ਅਤੇ ਸਾਰੀਆਂ ਧਾਰਮਿਕ ਅਤੇ ਸਮਾਜਿਕ ਹਿੰਦੂ ਜਥੇਬੰਦੀਆਂ ਵੱਲੋਂ ਅੱਜ ਜੋ ਅਠਾਈ ਜੋ ਅਠਾਈ ਬੇਗੁਨਾਹ ਹਿੰਦੂ ਜਿਨ੍ਹਾਂ ਦਾ ਧਰਮ ਪੁੱਛ ਕੇ ਗੋਲੀ ਮਾਰੀ ਗਈ ਆ, ਜੋ ਅੱਤਵਾਦ ਸਾਰੇ ਸਮਾਜ ਦੇ ਉੱਤੇ, ਦੇਸ਼ ਤੇ ਤੇ ਸਾਰੀ ਦੁਨੀਆ ਵਾਸਤੇ ਕੈਂਸਰ ਬਣ ਚੁੱਕਿਆ, ਉਸ ਇਸਲਾਮਿਕ ਅੱਤਵਾਦ ਦਾ ਪੁਤਲਾ ਫੂਕਣ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹੈਗੇ। ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹੈਗੇ ਸਾਰੀਆਂ ਸਰਕਾਰਾਂ ਨੂੰ ਕੋਈ ਇਸ ਤਰ੍ਹਾਂ ਦੇ ਜਿਹਾਦੀ ਮਾਨਸਿਕਤਾ ਦੇ ਲੋਕਾਂ ਨੂੰ ਪਾਲਣ ਪੋਸ਼ਣ ਕਰਨਾ ਬੰਦ ਕਰਨ, ਕਿਉਂਕਿ ਅੱਜ ਇਸ ਆਪਣੇ ਘਰਾਂ ਨੂੰ ਪਏ ਹੈਗੇ, ਕੱਲ ਨੂੰ ਤੁਹਾਡੇ ਘਰ ਵੀ ਸੁਰੱਖਿਅਤ ਨਹੀਂ ਹੈਗੇ। ਇਸ ਗੱਲ ਦਾ ਧਿਆਨ ਰੱਖੋ। ਇੱਕ ਜਿਹੜੀ ਅੱਗ ਇਹਨਾਂ ਨੇ ਲਾਈ ਹੈਗੀ ਸਮਾਜ ਦੇ ਵਿੱਚ, ਇਹ ਤੁਹਾਨੂੰ ਐ ਲੱਗਦਾ ਵੀ ਜੰਮੂ ਕਸ਼ਮੀਰ 'ਚ ਹੈ, ਇਹ ਤੁਹਾਡੇ ਘਰਾਂ ਤੱਕ ਪਹੁੰਚਣ ਵਾਲੀ ਹੈ। ਮੈਂ ਕਹਿੰਦਾ ਇਹਨਾਂ ਨੂੰ ਸੋਸ਼ਲ ਬਾਈਕਾਟ ਹੋਣਾ ਚਾਹੀਦਾ ਜਿਹੜੇ ਜਿਹਾਦੀ ਮਾਨਸਿਕਤਾ ਦੇ ਲੋਕ ਨੇ। ਅੱਜ ਅਸੀਂ ਇੱਥੇ ਜੋ ਅੱਤਵਾਦ ਦਾ ਪੁਤਲਾ ਹੈ, ਉਹ ਫੂਕਣ ਵਾਸਤੇ ਇਕੱਠੇ ਹੋਏ ਆ। ਇੱਕ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਗੁਜਰਾਤ ਤੋਂ ਲੈ ਕੇ ਸੈਵਨ ਸਟੇਟ ਤੱਕ, ਨਾਗਾਲੈਂਡ, ਮਣੀਪੁਰ ਤੱਕ, ਸਾਰਾ ਹਿੰਦੂ ਇੱਕ ਸੀ, ਇੱਕ ਹੈ ਤੇ ਇੱਕ ਹੀ ਰਹੂਗਾ। ਤੇ ਤੁਹਾਡੀਆਂ ਜਿਹੜੀਆਂ ਗੰਦੀ ਮਾਨਸਿਕਤਾ ਹਿੰਦੂਆਂ ਨੂੰ ਤੋੜਨ ਦੀ, ਇਹਨੂੰ ਅਸੀਂ ਦੂਰ ਕਰ ਦਾਂਗੇ। ਜੈ ਸ਼੍ਰੀ ਰਾਮ।